Waheguru ji ਕਾ ਖਾਲਸਾ, waheguru ਜੀ ਕੀ ਫਤਿਹ। ਸੰਗਤ ਜੀਓ, ਅੱਜ ਆਪ ਜੀ ਦੇ ਚਰਨਾਂ ਦੇ ਵਿੱਚ ਇੱਕ ਬੇਨਤੀ ਹੈ, ਆਪ ਜੀ ਕਿਰਪਾ ਕਰਕੇ ਜ਼ਰੂਰ ਪ੍ਰਵਾਨ ਕਰਿਓ। ਇਹ ਬੇਨਤੀ ਉਹਨਾਂ ਸੰਗਤਾਂ ਵਾਸਤੇ ਹੈ waheguru ਜੀ, ਜਿਹੜੇ ਗੁਰੂ ਜੀਆਂ ਦੇ ਮਾਰਗ ਤੇ ਚੱਲਣਾ ਚਾਹੁੰਦੇ ਨੇ ਜਾਂ ਚੱਲ ਚੁੱਕੇ ਨੇ, ਭਾਵ ਜਿਹੜੇ ਗੁਰੂ ਜੀ ਦੀ ਬੰਦਗੀ ਕਰਨਾ ਚਾਹੁੰਦੇ ਨੇ। ਸੰਗਤ ਜੀ, ਜਦੋਂ ਵੀ ਕੋਈ ਗੁਰੂ ਜੀ ਦੇ ਮਾਰਗ ਤੇ ਚੱਲਦਾ ਹੈ, ਬੰਦਗੀ ਕਰਦਾ ਹੈ, waheguru ਗੁਰਮੰਤਰ, moolMantra, gurbani ਦੇ ਜਾਪ ਜਦੋਂ ਆਰੰਭ ਕੀਤੇ ਜਾਂਦੇ ਨੇ, ਉਹਦੇ ਵਿੱਚ ਸੰਗਤ ਜੀਓ ਸਭ ਤੋਂ ਜ਼ਿਆਦਾ ਜਿਹੜਾ ਸਭ ਮਨੁੱਖਾਂ ਦਾ, ਜਿਹੜੇ ਵੀ ਬੰਦਗੀ ਵਾਲੇ ਮਾਰਗ ਤੇ ਚੱਲਦੇ ਨੇ, ਉਹਨਾਂ ਦਾ ਇਹ ਜਿਹੜਾ ਹੈ ਇੱਕ ਕਾਰਨ ਬਣਿਆ ਰਹਿੰਦਾ ਹੈ ਕਿ ਮਨ ਗਹਿਰਾਈ ਵਿੱਚ ਨਹੀਂ ਜਾਂਦਾ, ਮਨ ਟਿਕਦਾ ਨਹੀਂ, ਮਨ ਇਕਾਗਰਤਾ ਵਿੱਚ ਨਹੀਂ ਆਉਂਦਾ। ਸੰਗਤ ਜੀਓ, ਉਸ ਚੀਜ਼ ਵਾਸਤੇ ਇੱਕ ਸ਼ਬਦ ਹੈ ਜੋ ਗੁਰੂ ਜੀ ਨੇ ਬਖਸ਼ਿਸ਼ ਕੀਤਾ ਹੈ, ਆਪ ਜੀ ਸਰਵਣ ਕਰੋ। ਥਿਰ ਕਰ ਬੈਸੋ ਹਰ ਜਨ ਪਿਆਰੇ, ਸਤਿਗੁਰ ਤੁਮਰੇ ਕਾਜ ਸਵਾਰੇ, ਦੁਸ਼ਟ ਦੂਤ ਪਰਮੇਸ਼ਰ ਮਾਰੇ, ਜਨ ਕੀ ਪੈਜ ਰਖੀ ਕਰਤਾਰੇ। ਬਾਦਸ਼ਾਹ ਸਾਹ ਸਭ ਵਸ ਕਰ ਦੀਨੇ, ਅੰਮ੍ਰਿਤ ਨਾਮ ਮਹਾਰਸ ਪੀਨੇ। ਨਿਰਭਉ ਹੋਏ ਭਜੋ ਭਗਵਾਨ, ਸਾਧ ਸੰਗਤ ਮਿਲ ਕੀਨੋ ਦਾਨ। ਸਰਨ ਪਰੇ ਪ੍ਰਭ ਅੰਤਰ ਜਾਮੀ, ਨਾਨਕ ਓਟ ਪਕਰੀ ਪ੍ਰਭ ਸੁਆਮੀ। ਸੰਗਤ ਜੀਓ, ਆਪ ਜਦੋਂ ਵੀ ਪਾਠ ਕਰਨ ਬਵੋ ਜਾਂ ਬੰਦਗੀ ਨਾਮ ਜਪਣ ਬਵੋ, ਅਭਿਆਸ ਕਰਨ ਜਦੋਂ ਤੁਸੀਂ ਬਹਿੰਦੇ ਹੋ, ਪੰਜ ਵਾਰ, ਗਿਆਰਾਂ ਵਾਰ, ਇੱਕੀ ਵਾਰ ਜਾਂ ਪੰਜ ਮਿੰਟ, ਦਸ ਮਿੰਟ, ਆਪ ਜੀ ਦਾ ਜਿੰਨਾ ਵੀ ਮਨ ਕਰਦਾ ਹੈ ਆਪ ਇਸ ਸ਼ਬਦ ਦੇ ਜਾਪ ਕਰੋ ਤੇ ਆਪ ਜੀ ਇਸ ਗੱਲ ਦਾ ਜਿਹੜਾ ਫਰਕ ਹੈ ਆਪ ਜੀ ਜ਼ਰੂਰ ਮਹਿਸੂਸ ਕਰੋਗੇ ਕਿ ਇਸ ਸ਼ਬਦ ਦੇ ਜਾਪ ਕਰਨ ਤੋਂ ਬਾਅਦ ਜਦੋਂ ਆਪ ਜੀ ਅਭਿਆਸ ਵਿੱਚ ਬੈਠੋਗੇ ਤੇ ਆਪ ਜੀ ਦਾ ਮਨ ਗੁਰੂ ਜੀਆਂ ਦੀ ਕਿਰਪਾ ਦਾ ਸਦਕਾ ਜਾਪ ਅਭਿਆਸ ਵਿੱਚ ਪਹਿਲਾਂ ਨਾਲੋਂ ਜ਼ਿਆਦਾ ਗਹਿਰਾਈ ਵਿੱਚ ਜਾਵੇਗਾ, ਜ਼ਿਆਦਾ ਜੁੜੇਗਾ। ਸੋ ਸੰਗਤ ਜੀ, ਕਿਰਪਾ ਕਰਕੇ ਇੰਨੀਆਂ ਬੇਨਤੀਆਂ ਆਪ ਜੀ ਪ੍ਰਵਾਨ ਕਰਨੀਆਂ। ਭੁੱਲ ਚੁੱਕ ਦੀ ਖਿਮਾ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।